ਪਹਿਲੀਆਂ ਖੇਲੋ ਇੰਡੀਆ ਪੈਰਾ ਖੇਡਾਂ ਨਵੀਂ ਦਿੱਲੀ ਵਿੱਚ ਸੰਪੰਨ ਹੋ ਗਈਆਂ ਨੇ। 40 ਸੋਨ ਤਮਗਿਆਂ ਸਮੇਤ 105 ਤਮਗੇ ਜਿੱਤ ਕੇ ਹਰਿਆਣਾ ਜੇਤੂਆਂ ਦੀ ਸੂਚੀ ਵਿੱਚ ਸਿਖਰ ਤੇ ਰਿਹਾ ਹੈ। ਹਰਿਆਣਾ ਨੇ 40 ਸੋਨ ਤਮਗਿਆਂ ਤੋਂ ਇਲਾਵਾ ਚਾਂਦੀ ਦੇ 39 ਅਤੇ ਕਾਂਸੇ ਦੇ 26 ਤਮਗੇ ਜਿੱਤੇ ਨੇ। ਉੱਤਰ ਪ੍ਰਦੇਸ਼ 25 ਸੋਨ ਤਮਗਿਆਂ, 23 ਚਾਂਦੀ ਅਤੇ 14 ਕਾਂਸੇ ਦੇ ਤਮਗਿਆਂ ਸਮੇਤ ਕੁੱਲ 62 ਤਮਗੇ ਜਿੱਤ ਕੇ ਦੂਜੀ ਥਾਂ ਤੇ ਅਤੇ ਤਾਮਿਲਨਾਡੂ ਸੋਨੇ ਦੇ 20, ਚਾਂਦੀ ਦੇ 8 ਤੇ ਕਾਂਸੇ ਦੇ 14 ਤਮਗੇ ਜਿੱਤ ਕੇ ਤੀਜੀ ਥਾਂ ਤੇ ਰਿਹਾ ਹੈ। ਇਹਨਾਂ ਖੇਡਾਂ ਵਿੱਚ ਦੇਸ਼ ਦੇ 32 ਸੂਬਿਆਂ ਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਤਕਰੀਬਨ 1450 ਐਥਲੀਟਾਂ ਨੇ ਹਿੱਸਾ ਲਿਆ। ਸਮਾਪਤੀ ਸਮਾਗਮ ਨੂੰ ਸੰਬੋਧਨ ਕਰਦਿਆਂ ਕੇਂਦਰੀ ਯੁਵਾ ਮਾਮਲੇ ਅਤੇ ਖੇਡ ਮੰਤਰੀ ਅਨੁਰਾਗ ਸਿੰਘ ਠਾਕੁਰ ਨੇ ਇਹਨਾਂ ਖੇਡਾਂ ਨੂੰ ਮਨੁੱਖੀ ਜੋਸ਼ ਅਤੇ ਭਾਵਨਾ ਦਾ ਸਮਾਗਮ ਦੱਸਿਆ। ਉਹਨਾਂ ਕਿਹਾ ਕਿ ਇਹਨਾਂ ਖੇਡਾਂ ਨੇ ਦੇਸ਼ ਦੇ ਖੇਡ ਇਤਿਹਾਸ ਵਿੱਚ ਇੱਕ ਇਤਿਹਾਸਕ ਪੰਨਾ ਦਰਜ ਕੀਤਾ ਹੈ, ਜਿੱਥੇ ਜਿੱਤ ਦੀ ਹੀ ਖਿਡਾਰੀਆਂ ਦਾ ਮਕਸਦ ਰਿਹਾ। ਉਹਨਾਂ ਸਾਰੇ ਹੀ ਪੈਰਾ ਐਥਲੀਟਾਂ, ਕੋਚਾਂ, ਸਹਾਇਕ ਸਟਾਫ ਅਤੇ ਹਿੱਤਧਾਰਕਾਂ ਦਾ ਇਹਨਾਂ ਖੇਡਾਂ ਨੂੰ ਕਾਮਯਾਬ ਬਣਾਉਣ ਲਈ ਧੰਨਵਾਦ ਕੀਤਾ।